ਕੀ ਨਾਮ ਹੈ ਭਾਜੀ ਤੁਹਾਡਾ ਮਰਨਾ ਚਰਨਜੀਤ ਸਿੰਘ ਕਿਹੜਾ ਪਿੰਡ ਹੈ ਮਾੜੀ ਗੌਰ ਸਿੰਘ ਆ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਬਰਾਮਦ ਹੋਈ ਆ ਕੀ ਨਾਮ ਹੈ ਇਹਦਾ ਉਹਦਾ ਨਾਮ ਹੈ ਗੁਰਪ੍ਰਤਾਪ ਸਿੰਘ ਅੱਛਾ ਕਿਹੜਾ ਪਿੰਡ ਹੈ ਇਹਦਾ ਮਾੜੀ ਗੌਰ ਸਿੰਘ ਕਿੱਥੋਂ ਬਰਾਮਦ ਕਿੱਥੋਂ ਹੋਈ ਲਾਸ਼ ਇਹ ਡਰੇਨ ਦੇ ਉੱਤੇ ਹੋਈ ਆ ਤੇ ਜਿਆਦਾ ਨੱਜ ਹੋ ਗਿਆ ਅੱਛਾ ਕਿੰਨੇ ਕ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਇਹ 11 ਵਜੇ ਨਾਲ ਘਰੋਂ ਚੌਕ ਕੇ ਖੜਿਆ ਸੀ 11:30 ਅੱਛਾ ਮੜ ਕੇ ਉਹਦੇ ਬਾਅਦ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਕੈਮਰੇ ਪੋਲੇ ਅਸੀਂ ਬਹੁਤ ਜ਼ਿਆਦਾ ਕੈਮਰੇ ਪੋਲੇ ਕਿਸ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਤੇ ਅੱਜ ਕਿਦਾਂ ਪਤਾ ਲੱਗਾ ਵੀ ਇੱਥੇ ਇਹ ਮੁੰਡਾ ਅੱਜ ਇਹ ਮੁੰਡੇ ਸਾਰੇ ਘਰੇ ਸੀ ਮੁੰਡੇ ਆਂਦੇ ਵੀ ਚਲੋ ਡਰੇ ਨਾਲ ਚੱਲ ਗਿਆ ਕਰ ਡਰੇ ਤੇ ਵੇਖ ਕੇ ਜਦੋਂ ਇੱਥੇ ਗਾਹ ਤੁਰੇ ਆਏ ਤਾਂ ਅਗਲੇ ਬੰਨਿਆਂ ਨਾਲ ਦੇਖਿਆ ਪਾਣੀ ਦੇ ਵਿੱਚ ਪਿਆ ਹੈ ਤੇ ਕੋਈ ਛੱਡ ਦਾ ਨਿਸ਼ਾਨ ਕੋਈ ਸਰਦ ਦਾ ਨਿਸ਼ਾਨ ਕੋਈ ਨਹੀਂ ਇੱਕੋ ਦੀ ਅੱਖਾਂ ਦੇ ਵਿੱਚੋਂ ਖੂਨ ਆ ਜੋ ਖੂਨ ਨਿਕਲਦਾ ਤੇ ਇੱਕ ਨੱਕ ਜੋ ਨਿਕਲਦਾ ਹੈ ਅਚੰਕਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ ਹਾਂਜੀ ਸ਼ੱਕ ਹੈ ਕਿ ਇਹੋ ਹੀ ਕਤਲ ਕੀਤਾ ਗਿਆ ਕੀ ਮੰਗ ਕਰਦੇ ਹੋ ਮਾਂ ਗੋਦੀ ਇਹੋ ਜੀ ਸਪੋਰਟੀਆਂ ਆਂਦੀਆਂ ਤਿੰਨ ਭੈਣਾਂ ਨੇ ਕੱਲਾ ਕੱਲਾ ਭਰਾ ਆ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਆਇਆ ਏ ਧੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਹੈ ਕੀ ਨਾਮ ਬੱਬੀ ਤੁਹਾਡਾ ਮੇਰਾ ਕਬਸ ਕਿਹੜਾ ਪਿੰਡ ਆ ਮੜੀ ਗੋਸੈ ਆ ਜਿਹੜੇ ਮੁੰਡੇ ਦੀ 9 ਸਾਲਾਂ ਦੀ ਜਿਹੜੀ ਡੈੱਡ ਬੋਡੀ ਬਰਾਮਦ ਹੋਈ ਕਿੱਥੋਂ ਬਰਾਮਦ ਹੋਈ ਤੇ ਕੀ ਲੱਗਦਾ ਤੁਹਾਡਾ ਇਹ ਜੀ ਮੇਰਾ ਪੋਤਰਾ ਲਾਦਾ ਇੱਥੇ ਨਾਲੇ ਦੇ ਵਿੱਚ ਹੋਈ ਕਿੰਨੇ ਦਿਨ ਦਾ ਲਾਪਤਾ ਸੀਗਾ ਇਹ ਤੇ 50 50 ਆਪਣਾ 11ਵਾਂ ਆ ਤੇ ਕੀ ਸ਼ੱਕ ਕੀ ਸੀਗਾ ਕਿਸ ਨੇ ਚੁੱਕਿਆ ਇਹਨੂੰ ਚੁੱਕ ਕੇ ਖੜੇ ਅੱਛਾ ਚੋਕ ਅੱਛਾ ਚੋਕ ਕੇ ਖੜਿਆ ਕਿਥੋਂ ਪਿੰਡੋਂ ਹੀ ਹਾਂ ਪਿੰਡੋਂ ਮੋਰਸਾ ਬਤਵਾ ਤੇ ਥਾਣੇ ਦਰਖਾਸਤ ਦਿੱਤੀ ਸੀ ਹਾਂਜੀ ਤੇ ਕੀ ਪੁਲਿਸ ਨੇ ਕੀਤਾ ਸਵਿਸ਼ਣ ਦਵਾਇਆ ਸੀਗਾ ਪੁਲਿਸ ਨੇ ਉਹ ਆਖਿਆ ਪਤਾ ਪਤਾ ਕਰੋ ਤੇ ਤੁਹਾਨੂੰ ਸ਼ੱਕ ਚ ਬਹਿ ਦਿਆ ਕਿਤੇ ਹੂੰ ਤੇ ਉਹਦਾ ਨਾਮ ਤੇ ਫਿਰ ਅੱਜ ਕਿਦਾਂ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਅੱਜ ਇੱਥੇ ਵੇਖਣਾ ਹੈ ਫੇਰ ਦੁਬਾਰੇ ਹੂੰ ਮੁੰਡੇ ਖਲਾਇਆ ਅੱਛਾ ਤੇ ਇੱਥੇ ਘਾਣ ਕੇ ਵੇਖਿਆ ਦੇ ਕੀ ਮੰਗ ਕਰਦੇ ਹੋ ਦੇਖ ਲੋ ਜੀ ਇੱਕ ਮਿੰਟ ਜਿਹੜੇ ਜਿਹੜੀ ਡੈੱਡ ਬੋਡੀ ਬਰਾਮਦ ਹੋਈ ਕੋਈ ਚੋਟ ਚੋਟ ਦੇ ਨਿਸ਼ਾਨ ਕੋਈ ਮਤਲਬ ਕਿ ਕੋਈ ਜ਼ਖਮੀ ਵਗੈਰਾ ਕੀਤਾ ਹੋਵੇ ਬੱਚੇ ਨੂੰ ਹਾਂ ਨ ਉਹ ਖੋਜ ਆਪਣਾ ਹੈ ਅੱਗੇ ਤਾਂ ਲਖਾਇਆ ਛੋਟਾ ਨਾਮ ਕੀ ਸੀਗਾ ਗੁਰਪ੍ਰਤਾਪ ਗੁਰਪ੍ਰਤਾਪ ਅੱਛਾ ਕੀ ਮੰਗ ਕਰਦੇ ਜੋ ਜਿਹੜੀ ਨੌਜਵਾਨ ਦੀ ਮੌਤ ਹੋ ਗਈ ਆ ਲੜਕੇ ਦੀ ਮਾਂ ਕਹੇ ਉਹਨਾਂ ਛੋਟੀਆਂ ਭੈਣਾਂ ਵਿਚਾਰੀਆਂ ਉਹਨਾਂ ਨੂੰ ਕੋਈ ਦਿੱਤਾ ਕੋਈ ਸਹਦਾ ਜੇ ਕੱਲਾ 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 ਕਲਾ ਵੀਰ ਉਹਨਾਂ ਦਾ ਤੇ ਜਿਹੜੇ ਕਾਤਲ ਆ ਉਹਨਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ ਉਹਨਾਂ ਦੇ ਬਾਅਦ ਉਹਨਾਂ ਦੀ ਸਖਤ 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 ਸਤਾ ਕਰੋਣਵਾਈ ਕੀਤੀ ਜਾਵੇ ਸਰ ਬੱਚੇ ਦੀ ਡੈੱਡ ਬੋਡੀ ਬਰਾਮਦ ਹੋਈ ਆ ਮੜੀ ਗੌਰ ਸਿੰਘ ਨਹਿਰ ਤੋਂ ਸਰ ਕੀ ਮਾਮਲਾ ਕੀ ਆ ਪੂਰਾ ਸਾਰਾ ਪਰसों ਰੋਜ ਤੋਂ ਨਾ ਜਿਹੜਾ ਇੱਕ ਬੱਚਾ ਆ ਇਹਦੇ ਮਾਪੇ ਤੇ ਲੇਬਰ ਦਾ ਕੰਮ ਕਰਦੇ ਆ ਪਾਤਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਂ ਤਾਂ ਕਬਾੜੀ ਦੀ ਦੁਕਾਨ ਤੇ ਲੱਗੀ ਹੋਈ ਆ ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਹੈ 11:00 ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ 12:00 1:00 ਵਜੇ ਆਈ ਆ ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ ਪਿਰੋ ਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਉਸ ਬੰਦੀ ਜਿਹੜਾ ਥਾਣਾ ਪਿੱਖੀ ਪਿੰਡ ਵਿਖੇ ਜਿਹੜਾ ਨਵਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਸੋ ਅੱਜ ਇਹਦੀ ਡੈੱਡ ਬੋਡੀ ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਡ੍ਰੇਨ ਹੈਗੀ ਆ ਉਹਦੇ ਵਿੱਚੋਂ ਬਰਾਮਦ ਹੋਈ ਆ ਸੋ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਪੋਸਟਮਾਰਟਮ 'ਤੇ ਭੇਜ ਦਿੱਤੀ ਗਈ ਇਹਦਾ ਪੋਸਟਮਾਰਟਮ ਕਰਾ ਕੇ ਕੌਜ਼ ਆਫ ਡੈਥ ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟਿਗੇਟ ਕਰਕੇ ਤੇ ਅਖੀ ਦੋਸ਼ੀਆਂ ਤੱਕ ਪਹੁੰਚੇਗਾ ਅਸਰ ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਆ ਬੱਚਾ ਆ ਉਹਨੂੰ ਚੁੱਕ ਕੇ ਲੈ ਕੇ ਗਿਆ ਕੋਈ ਕੋਈ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜੀਬ ਗੱਲ ਦੋ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ ਕੁਝ ਨੇ ਕਿਹਾ ਸੀ ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਆਜ਼ ਘੁੰਮਦਾ ਦੇਖਿਆ ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ ਕੁਈ ਇਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ ਚਲੋ ਇਹਦੀਆਂ ਜਿਹੜੀਆਂ ਰਿਪੋਰਟਾਂ ਲੱਗੀਆਂ ਹੋਣਾਂ ਸੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਹੈ ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ ਘਬਰਾ ਗਿਆ ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇ ਇਹਦੀ ਕਾਰਵਾਈ ਹੋਈ ਹਾਂ ਹੂੰ ਬਾਹਰ ਜਨ ਜੀ ਸਾਡੋ ਕੋਲ